ਸ਼ੇਰੇ ਪੰਜਾਬ ਕੋ ਇੱਕ ਅੰਗਰੇਜ਼ ਆਇਆ ਜਿਹਦਾ ਨਾਂ ਸੀਗਾ ਲord ਵਿਲੀਅਮਸ ਬੈਂਟਿਕ ਸ਼ੇਰੇ ਪੰਜਾਬ ਨੂੰ ਕਹਿੰਦਾ ਮੈਂ ਸੁਣਿਆ ਤੇਰੇ ਕੋਲ ਵੱਡੇ ਵੱਡੇ ਜਰਨੈਲ ਆ ਮੈਂ ਸੁਣਿਆ ਉਹਨਾਂ ਚ ਇੱਕ ਹਰੀ ਸਿੰਘ ਨਲੂਆ ਬੜਾ ਬਲਵਾਨ ਆ ਜਿਹਦੀਆਂ ਅੱਖਾਂ ਨੂੰ ਦੇਖ ਨਹੀਂ ਹੁੰਦਾ ਉਹਦੀ ਜਿਹੜਾ ਮੈਨੂੰ ਦਿੱਖਤਾ ਦਿਖਾ ਲੈ ਸ਼ੇਰੇ ਪੰਜਾਬ ਕਹਿੰਦਾ ਕੱਲੂ ਦਰਬਾਰ ਲੱਗਣਾ ਉਹਦੇ ਚ ਆ ਜੀ ਦਰਬਾਰ ਲੱਗਿਆ ਪਹਿਲਾਂ ਖੜਕ ਸਿੰਘ ਲੰਘਿਆ ਅੰਗਰੇਜ਼ ਕਹਿੰਦਾ ਆ ਹਰੀ ਸਿੰਘ ਨਲੂਆ ਸ਼ੇਰੇ ਪੰਜਾਬ ਕਹਿੰਦਾ ਨਹੀਂ ਇਹ ਮੇਰਾ ਪੁੱਤਰ ਖੜਕ ਸਿੰਘ ਫਿਰ ਸ਼ੇਰ ਸਿੰਘ ਲੰਘਿਆ ਕਹਿੰਦਾ ਆ ਹਰੀ ਸਿੰਘ ਨਲੂਆ ਨਹੀਂ ਸ਼ੇਰੇ ਪੰਜਾਬ ਕਹਿੰਦਾ ਨਹੀਂ ਇਹ ਮੇਰਾ ਸ਼ਹਿਜ਼ਾਦਾ ਸ਼ੇਰਸ ਐ ਫਿਰ ਨਿਧਾਨ ਸਿੰਘ ਪੰਜ ਹੱਥਾਂ ਲੰਘਿਆ ਕਹਿੰਦਾ ਆ ਹਰੀ ਸਿੰਘ ਨਲੂਆ ਕਹਿੰਦਾ ਨਹੀਂ ਇਹ ਮੇਰਾ ਜਰਨੈਲ ਅੰਦਾ ਨਿਧਾਨ ਸਿੰਘ ਪੰਜ ਹੱਤਾ ਫਿਰ ਹਰੀ ਸਿੰਘ ਨਲੂਆ ਲੰਘਿਆ ਅੰਗਰੇਜ਼ ਕਹਿੰਦਾ ਜੇ ਆ ਹਰੀ ਸਿੰਘ ਨਲੂਆ ਨਹੀਂ ਤਾਂ ਦੁਨੀਆ ਤੇ ਹੋਰ ਕੋਈ ਹਰੀ ਸਿੰਘ ਨਲੂਆ ਹੋ ਨਹੀਂ ਸਕਦਾ ਸ਼ੇਰੇ ਪੰਜਾਬ ਕਹਿੰਦਾ ਤੇਰਾ ਅੰਦਾਜ਼ਾ ਸਹੀ ਆ ਇਹੀ ਹਰੀ ਸਿੰਘ ਨਲੂਆ ਫਿਰ ਅੰਗਰੇਜ਼ ਉੱਟ ਕੇ ਹਰੀ ਸਿੰਘ ਨਲੂਆ ਕੋਲ ਗਿਆ ਉਹਦੇ ਮੋਹਰੇ ਉਹਨੇ ਸੋਨੇ ਦੀਆਂ ਮੋਹਰਾ ਕੀਤੀਆਂ ਤੇ ਜਦੋਂ ਸੋਨੇ ਦੀਆਂ ਮੋਹਰਾ ਕੀਤੀਆਂ ਹਰੀ ਸਿੰਘ ਨਲੂਏ ਨੇ ਨਾ ਸੋਨੇ ਦੀਆਂ ਮੋਹਰਾ ਮਸਲ ਕੇ ਅੰਗਰੇਜ਼ਾਂ ਨੂੰ ਸਿੱਟ ਦਿੱਤੀਆਂ ਅੰਗਰੇਜ਼ ਛੇਰੇ ਪੰਜਾਬ ਕੋ ਵਾਪਸ ਆ ਗਏ ਛੇਰੇ ਪੰਜਾਬ ਕਹਿੰਦਾ ਕੀ ਕਰਕੇ ਆਇਆ ਕਹਿੰਦਾ ਪਰਖ ਕਰਕੇ ਆਇਆ ਤੇਰੇ ਜਰਨੈਲ ਦੀ ਪਰਖ ਕੀਤੀ ਆ ਉਹਨੂੰ ਮੈਂ ਕਿਹਾ ਸਾਡੇ ਲਈ ਕੰਮ ਕਰ ਤੈਨੂੰ ਸੋਨੇ ਦੀਆਂ ਮੋਹਰਾਂ ਦਿੱਤੀਆਂ ਜਾਣਗੀਆਂ ਹਰੀ ਸਿੰਘ ਨਲੂਏ ਨੇ ਮੋਹਰਾ ਮਸਲ ਕੇ ਮੇਰੀਆਂ ਨੂੰ ਸਿੱਟੀਆਂ ਇਹਦਾ ਮਤਲਬ ਇਹ ਸੀ ਮੇਰੀਆਂ ਅੱਖਾਂ ਤੋਂ ਦੂਰ ਹੋ ਜਾ ਨਹੀਂ ਮਸਲ ਕੇ ਰੱਖ ਦੇਾਂਗੇ ਅੰਗਰੇਜ਼ ਨੇ ਜਾ ਕੇ ਈਸਟ ਇੰਡੀਆ ਕੰਪਨੀ ਨੂੰ ਦੱਸਿਆ ਕਿ ਜਿੰਨਾ ਟਾਈਮ ਸ਼ੇਰੇ ਪੰਜਾਬ ਤਖਤ ਤੇ ਬੈਠਾ ਪੰਜਾਬ ਤੇ ਰਾਜ ਕਰਨਾ ਭੁੱਲ ਜਾਓ ਨਾ ਉਹਦੇ ਜਰਨਲ ਝੁਕਦੇ ਨੇ ਨਾ ਵਿਕਦੇ ਨੇ